ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਜੰਗੀ ਰਾਣਾ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ, ਨੇੜੇ ਇਹ ਦੋਸਤੋ ਗਿੱਦੜਬਾਹੇ ਦੇ ਰਹਿ ਜਾਂਦਾ ਹੈ। ਪਿਉਰੀ ਪਿੰਡ ਇਹਦੇ ਨੇੜ ਹੈ, ਬੱਲੂਆਣਾ ਵੀ ਇਹਦੇ ਨੇੜ ਰਹਿ ਜਾਂਦਾ ਹੈ, ਝੁੰਬਾ ਇਹ ਇਹਦੇ ਆਸ-ਪਾਸ ਦੇ ਪਿੰਡ ਹੈ। ਜੰਗੀ ਰਾਣੇ ਪਿੰਡ ਦੇ ਵਿੱਚੋਂ ਅੱਜ ਇਹ ਵੀਡੀਓ ਬਣਾ ਰਹੇ ਹਾਂ। ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਕਰਨ ਵਾਲਾ ਪਰਿਵਾਰ ਹੈ ਦੋਸਤੋ ਜਿੱਥੇ ਵੀਡੀਓ ਬਣ ਰਹੀ ਹੈ। ਅੱਜ ਨਗ ਇਹਨਾਂ ਨੇ 3 ਵਿਕਾਊ ਕੀਤੇ ਹੈ। ਬਹੁਤ ਸੋਹਣੇ ਢਾਂਚੇ ਦੀ ਇਹ ਗਾਂ ਚੰਗੀ ਬਾਈ ਹੋਰਾਂ ਨੇ ਸੰਭਾਲੀ ਹੈ, for sale ਹੈ। ਇੱਕ ਝੋਟੀ ਬਿਲਕੁਲ ਹੀ ਤਾਜ਼ੀ ਸੂਈ ਹੈ। ਇਹਦੀਆਂ ਵੀ ਗੱਭਣ ਦੀਆਂ ਵੀਡੀਓ ਮੇਰੇ ਕੋਲ ਵੀ WhatsApp ਦੇ ਵਿੱਚ ਪਹੁੰਚੀਆਂ ਹੋਈਆਂ, ਕਿਉਂਕਿ ਪਸ਼ੂ ਥੋੜਾ ਕੋਸ਼ਿਸ਼ ਇਹ ਰਹਿੰਦੀ ਹੈ ਵੀ ਪਹਿਲਾਂ ਦੇਖਿਆ ਜਾਵੇ, ਜਿਹਦੀ ਵੀਡੀਓ ਪਾਉਣੀ ਹੈ ਵਿਕਰੀ 'ਚ ਹੋਵੇ ਤਾਂ ਫੇਰ ਹੀ ਪਸ਼ੂ ਵਿਕਦਾ। ਸੋਹਣੇ ਢਾਂਚੇ ਦੀ ਸੋਹਣੀ ਝੋਟੀ। ਇਹ ਤੋਂ ਇਲਾਵਾ ਇੱਕ ਗਾਂ ਇਹ ਥੋੜੀ ਜੀ ਫਿੱਕੀ ਤਾਂ ਰਹਿ ਗਈ ਬਾਈ ਹੋਰਾਂ ਕੋਲੋਂ, ਬਾਕੀ ਬਰੀਡ ਕੁਆਲਿਟੀ ਇਹਦੀ ਚੰਗੀ ਦਿੰਦੀ ਹੈ। ਸੋ ਤਿੰਨ ਨਗ ਅੱਜ ਦੀ ਇਸ ਵੀਡੀਓ 'ਚ ਦਿਖਾਊਂਗਾ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਸ਼ੂ ਜਿਹੜਾ ਇਹਨਾਂ 'ਚੋਂ ਤੁਹਾਨੂੰ ਜਚੂਗਾ, ਝੋਟੀ ਖਰੀਦਣੀ ਹੈ ਜਾਂ ਕੋਈ ਗਾਂ ਖਰੀਦਣੀ ਹੈ, ਉਹਦੀ ਤਸੱਲੀ ਤੁਸੀਂ ਕਰਨੀ ਹੈ ਤੇ ਨੰਬਰ ਵੀਰ ਦਾ ਮੈਂ ਸਕਰੀਨ ਉੱਤੇ ਚਲਾ ਦੇਣਾ। ਸ਼ੁਰੂਆਤ ਕਰਾਂਗੇ ਇਸ ਗਾਂ ਤੋਂ, ਫਿਰ ਝੋਟੀ ਤੇ ਲਾਸਟ ਉੱਤੇ ਜਿਹੜੀ ਤੁਹਾਨੂੰ ਗਾਂ 3 ਨੰਬਰ ਤੇ ਦਿਖਾਈ ਉਹ ਦਿਖਾਊਂਗਾ। ਇੱਕ ਵਾਰ ਝੋਟੀ ਦਾ ਹਵਾਨਾ ਐਵੇਂ ਵੀ ਜ਼ਰੂਰ ਦੇਖ ਲਓ, ਕਿਉਂਕਿ ਪਸ਼ੂ ਕਈ ਵਾਰ ਤੋਰਦਿਆਂ ਤੋਂ ਥੋੜਾ ਬਹੁਤਾ ਡਰ ਕੇ ਤੁਰਦਾ, ਖੜਾ ਹਵਾਨਾ ਚੰਗਾ ਦਿਖਾ ਲੈਂਦਾ। ਆਓ ਇਸ ਗਾਂ ਤੋਂ ਸ਼ੁਰੂਆਤ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਵੀਰੇ।
ਨਾਮ ਵਰਿੰਦਰ ਸਿੰਘ ਜੀ।
ਵਰਿੰਦਰ ਬਾਈ, ਇਹ ਪਸ਼ੂ ਸਾਰੇ ਘਰ ਦੇ ਹੀ ਆਪਾਂ ਮਤਲਬ ਘਰੇ ਹੀ ਰੱਖਦੇ ਹੋ, ਖੇਤੀਬਾੜੀ ਦਾ ਕੰਮ ਨਾਲ ਹਨਾ?
ਹਾਂਜੀ ਹਾਂਜੀ, ਹਾਂਜੀ ਹਾਂਜੀ।
ਅੱਛਾ ਬਾਈ, ਜਿਹੜੀ ਪਹਿਲੇ ਨੰਬਰ ਤੇ ਗਾਂ ਆਪਾਂ ਦਿਖਾਵਾਂਗੇ, ਕਿੰਨਵਾਂ ਸੂਆ ਉਹਨੇ ਸੂਣਾ?
ਇਹ ਦੂਜਾ ਸੂਆ ਜੀ, ਡੈਨਮਾਰਕ ਦੀ ਆਪ ਹੈ, ਮੈਜਿਕ ਤੋਂ ਗੱਭਣ ਹੈ ਤੇ 7 ਫਰਵਰੀ 2022 ਦਾ ਜਨਮ।
ਠੀਕ ਹੈ। 7 ਫਰਵਰੀ 2022 ਦਾ ਇਹਦਾ ਜਨਮ ਹੈ। ਅੱਜ ਆਪਾਂ 25 ਚ ਵੀਡੀਓ ਬਣਾ ਰਹੇ ਹਾਂ। ਅੱਛਾ, ਦੂਜਾ ਸੂਆ ਸੂਣ ਚ ਕਿੰਨੇ ਕੁ ਦਿਨ ਲਊਗੀ ਬਾਈ?
ਬਸ ਜੀ ਇਹ ਕੱਚੀ ਹੈ ਜੀ, 23 ਨਵੰਬਰ ਨੂੰ ਦਿਨ ਪੂਰੇ ਇਹਦੇ।
23 ਨਵੰਬਰ ਨੂੰ ਦਿਨ ਕੱਲ ਨੂੰ ਪੂਰੇ ਹੋ ਜਾਣਗੇ, ਉੱਤੇ ਲਊਗੀ ਉਹ ਅਲੱਗ ਹੈ ਨਾ।
ਹਾਂਜੀ।
ਅੱਛਾ ਬਾਈ, ਦੁੱਧ ਪਹਿਲੇ ਸੂਏ ਕਿੰਨਾ ਕੁ ਦਿੱਤਾ ਇਹਨੇ?
ਦੁੱਧ 30 ਲੀਟਰ ਦਿੱਤਾ ਜੀ ਪਹਿਲੇ ਸੂਏ।
ਅੱਛਾ, ਰੇਟ ਇਹਦਾ ਕੀ ਰੱਖਦੇ ਹੋ?
ਰੇਟ ਇਹਦਾ 1.65 ਜੀ।
1,65,000 ਇਹਦਾ ਰੇਟ ਆ ਦੋਸਤੋ, ਤੇ ਸੂਆ ਇਹਨੇ ਦੂਜਾ ਸੂਣਾ। ਡੇਟ ਆਫ ਬਰਥ ਪ੍ਰੋਪਰ ਬਾਈ ਦੇ ਯਾਦ ਹੈ ਇਹਦੀ। ਸੋ ਦੋਸਤੋ ਤੋਰ ਕੇ ਇਹ ਵੈੜ ਤੁਹਾਨੂੰ ਦਿਖਾਉਣਾ ਹੈ। ਇਹਦਾ ਢਾਂਚਾ ਸੋਹਣਾ, ਹਵਾਨਾ ਚੰਗਾ, ਪਰ ਹਜੇ ਕੱਚੀ ਹੈ। ਦਿਨ ਤੇ ਇਹਦੇ ਕੱਲ ਨੂੰ 9 ਮਹੀਨੇ ਪੂਰੇ ਹੋ ਜਾਣੇ ਆ, ਪਰ ਉੱਤੇ ਦਿਨ ਇਹਨੇ ਲੈ ਜਾਣੇ ਆ ਗਾਂ ਨੇ, ਕਿਉਂਕਿ ਹਜੇ ਹਵਾਨੇ ਦਾ ਰੁੱਖ ਇਹਨੇ ਬਣਾਉਣਾ ਹੈ। ਸੋਹਣੇ ਸਟਰਕਚਰ ਦੀ ਇਹ ਵੈੜ ਆ ਦੋਸਤੋ। 1,65,000 ਰੇਟ ਹੈ। ਚੰਗੀ ਲੱਗੇ ਤਾਂ ਕਾਲ ਕਰਿਓ। ਲੰਬਾਈ ਚੰਗੀ ਹੈ, ਹਾਈਟ ਠੀਕ ਹੈ, ਹਵਾਨਾ ਜਿਹੜਾ ਉਹ ਘੱਟ ਵਾਲਾ, ਪਰ ਹਜੇ ਹੈ ਕੱਚੀ ਇਹ ਵੈੜ। ਘੁਮਾ ਲਾ ਵੀਰੇ ਵਾਪਸ। ਸੋ ਇਹ ਪਹਿਲੇ ਨੰਬਰ ਤੇ ਦੂਜਾ ਸੂਆ ਸੂੰਦੀ ਵੈੜ, ਪ੍ਰੋਪਰ ਇਹਦੀ ਡੇਟ ਆਫ ਬਰਥ ਤੱਕ ਤੁਹਾਨੂੰ ਵੀਡੀਓ 'ਚ ਦੱਸੀ, ਕਿਉਂਕਿ ਬਾਈ ਨੂੰ ਇਹ ਸਾਰਿਆਂ ਦੀ ਇਹਨਾਂ ਪਸ਼ੂਆਂ ਦੀ ਡੇਟ ਆਫ ਬਰਥ ਧਿਆਨ 'ਚ ਸੀ ਤਾਂ ਉਹ ਵੀਰ ਨੇ ਬੋਲੀ ਹੈ। ਸੋ ਚੰਗਾ ਹਵਾਨਾ, ਪਰ ਹਜੇ ਸਪੇਸ ਬਹੁਤ ਪਈ ਹੈ, ਕਿਉਂਕਿ ਹਜੇ ਦਿਨ ਲੈਂਦੀ ਹੈ ਵੈੜ ਸੂਣ ਦੇ ਵਿੱਚ।
ਸੋਹਣਾ ਸਟਰਕਚਰ ਹੈ, ਇਸ ਤਰੀਕੇ ਨਾਲ ਤੁਸੀਂ ਇਹਦੀ ਅਗਾੜੀ ਦੇਖ ਸਕਦੇ ਹੋ, ਹਜੇ ਇਹ ਕੱਚੀ ਹੈ। ਅੱਛਾ ਬਾਈ, ਜਿਹੜੀ ਇਹ ਝੋਟੀ ਅੱਜ ਆਪਾਂ ਦਿਖਾ ਰਹੇ ਹਾਂ ਹੁਣ, ਇਹ ਕਿੰਨਵਾਂ ਸੂਆ ਸੂਈ ਹੈ?
ਹਾਂਜੀ, ਇਹ 7410 ਦੀ ਆਪ ਹੈ ਜੀ ਤੇ 25 ਅਗਸਤ 2022 ਦਾ ਜਨਮ ਹੈ ਇਹਦਾ ਤੇ ਪਰਮਵੀਰ ਦੀ ਕੱਟੀ ਨੂੰ ਜਨਮ ਦਿੱਤਾ ਹੈ।
ਠੀਕ ਹੈ, ਠੀਕ ਹੈ। ਅੱਛਾ, ਇਹ ਸੂਈ ਨੂੰ ਅੱਜ ਦਿਨ ਕਿੰਨੇ ਹੋ ਗਏ ਬਾਈ?
ਇਹ 16 ਨਵੰਬਰ ਨੂੰ ਸੂਈ ਹੈ ਜੀ।
16 ਨੂੰ। ਅੱਜ 6 ਦਿਨ ਹੋ ਗਏ ਬਾਈ, ਛੇਵਾਂ ਦਿਨ ਹਜੇ ਚੜਿਆ ਹੀ ਹੈ। 5 ਦਿਨ ਮੰਨ ਲਈਏ ਆਪਾਂ ਸੂਈ ਨੂੰ ਹੋ ਗਿਆ।
ਹਾਂਜੀ,
ਇਸ ਟਾਈਮ ਬੌਲਾ ਅੰਦਾਜ਼ਾ ਜਾਂ ਕਿੰਨਾ ਕੁ ਹੋ ਸਕਦਾ?
ਇਹ 8 ਲੀਟਰ ਹੈ ਜੀ।
8 ਲੀਟਰ ਦੋਵਾਂ ਟਾਈਮਾਂ ਦਾ ਦੁੱਧ ਇਸ ਟਾਈਮ ਬੌਲਾ ਹੋਊਗਾ।
ਹਾਂ ਹਾਂਜੀ,
ਰੇਟ ਇਹਦਾ ਕੀ ਰੱਖਾਂਗੇ ਆਪਾਂ?
ਰੇਟ ਇਹਦਾ ਫੋਨ 'ਤੇ ਹੀ ਕਰ ਲਾਂਗੇ।
ਖੋਲ ਲਓ ਬਈ। ਦੋਸਤੋ, ਝੋਟੀ ਦਾ ਰੇਟ ਫੋਨ ਤੇ ਹੈ। 8 ਲੀਟਰ ਤੋਂ ਬਾਹਰ ਇਸ ਟਾਈਮ ਬੌਲੇ ਤੋਂ ਸ਼ੁਰੂਆਤ ਹੈ। ਸਾਰਾ ਦੁੱਧ ਕਈ ਵਾਰ ਆਪਾਂ ਚੋ ਕੇ ਨਹੀਂ ਦੇਖਦੇ, ਕਿਉਂਕਿ ਘਰੇ ਇਹ ਵੀਰ ਪਸ਼ੂ ਰੱਖਦੇ ਆ ਤੇ ਕੱਟੀ ਨੂੰ ਜਿਹੜਾ ਉਹ ਦੁੱਧ ਪਿਆ ਰਹੇ ਆ ਨਾਲ। ਸੋਹਣੇ ਸਿੰਗਾਂ ਦੀ ਹੈ। ਡੇਟ ਆਫ ਬਰਥ ਤੁਹਾਨੂੰ ਦੱਸਤੀ ਹੈ ਦੋਸਤੋ, ਅਗਸਤ ਮਹੀਨੇ 'ਚ, ਅਗਸਤ ਦੇ ਐਂਡ ਜੇ 'ਚ ਜਨਮ ਹੋਇਆ 2022 ਦੇ। ਪੁੜਿਆਂ ਦੀ ਉੱਤੋਂ ਚੌੜਾਈ, ਢਾਂਚਾ ਸੋਹਣਾ ਹੈ, ਹਵਾਨਾ ਸਾਫ ਸੁਥਰਾ ਹੈ, ਸੋਹਣੇ ਥਣ ਦੀਂਦੇ ਹੱਥੀਂ ਚੁਆਈ ਵਾਲੇ। ਬਾਕੀ ਤੁਸੀਂ ਆ ਕੇ ਕੋਲੋਂ ਦੇਖ ਲੈਣਾ। ਰੇਟ ਇਹਦਾ ਫੋਨ ਤੇ ਰੱਖਿਆ। ਸੋ ਜਿਹਨੂੰ ਪਸੰਦ ਆਵੇ ਝੋਟੀ, ਤੁਸੀਂ ਅੰਦਾਜ਼ਾ ਲਾਉਣਾ ਵੀ ਇਦੋਂ ਅੱਗੇ ਦੁੱਧ ਇਹਦਾ ਤੁਸੀਂ ਕਿੰਨਾ ਚੋਲੋਗੇ। ਥਣ ਸੋਹਣੇ ਆ, ਢਾਂਚਾ ਸੋਹਣਾ, ਤਾਜੀ ਬਿਲਕੁਲ ਸੂਈ ਹੈ ਝੋਟੀ। ਹਜੇ ਦਿਨ ਅੱਜ ਜਿਹੜਾ ਉਹ ਛੇਵਾਂ ਚੜਿਆ ਇਹਨੂੰ ਸੂਈ ਨੂੰ। ਇਹ ਇਹਦੇ ਨਾਲ ਕੱਟੀ ਹੈ। ਕੱਟੀ ABC ਸੀਮਨ ਬੈਂਕ ਦੇ ਬੁੱਲ ਪਰਮਵੀਰ ਦੀ ਹੈ ਸ਼ਾਇਦ ਇਹ, ਬਾਕੀ ਫੇਰ ਬਾਈ ਤੋਂ ਪੁੱਛ ਲਾਂਗੇ ਆਪਾਂ। ਸੋ ਇਹ ਪਰਮਵੀਰ ਦੀ ਦੱਸਿਆ ਸੀ, ਠੀਕ ਹੈ।
ਹਾਂਜੀ ਹਾਂਜੀ,
ਸੋ ਸਿੰਗ ਸੋਹਣਾ ਦੋਸਤੋ ਝੋਟੀ ਦਾ, ਤੁਸੀਂ ਦੇਖੋ ਬਿਊਟੀ ਚੰਗੀ ਹੈ, ਥਣ ਵੀ ਚੰਗੇ ਕੱਢੇ ਆ ਝੋਟੀ ਨੇ। ਜੇ ਇਧਰੋਂ ਤੁਸੀਂ ਅਗਲੇ ਥਣ ਪਿਛਲੇ ਥਣ ਦੇਖੋ। ਪੂਛ ਫੜੀ ਬਈ ਇਹਦੀ, ਤੁਹਾਨੂੰ ਹਵਾਨਾ ਬੈਕ ਸਾਈਡ ਤੋਂ ਫੇਰ ਦਿਖਾਉਣਾ ਦੋਸਤੋ। ਮਾੜਾ ਜਿਹਾ ਹਿਲਾ ਦੀ ਬਈ, ਉਧਰ ਨੂੰ ਹਿਲਾ ਦੇ ਮਾੜਾ, ਬਸ ਸਹੀ। ਸੋ ਦੋਸਤੋ, ਸਾਫ ਸੁਥਰਾ ਤੇ ਸੋਹਣਾ ਹਵਾਨਾ ਇਸ ਟਾਈਮ ਦਿਸਦਾ, ਥੋੜੀ ਬਹੁਤੀ ਭਾਲ ਹੋ ਸਕਦੀ ਹੁੰਦੀ ਹੈ ਹਵਾਨੇ ਤੇ। ਇੱਕ ਗਾਂ ਲਾਸਟ ਉੱਤੇ ਹੋਰ ਦਿਖਾਉਣੇ ਆ। ਜਿਹੜੀ ਬਈ ਇਹ ਲਾਸਟ ਤੇ ਆਪਾਂ ਗਾਂ ਦਿਖਾਵਾਂਗੇ, ਇਹਦੀ ਕੀ ਡਿਟੇਲ ਹੈ? ਕਿੰਨਵਾਂ ਸੂਆ ਬਈ ਇਹਨੇ ਸੂਣਾ?
ਇਹ ਤੀਜੇ ਸੂਏ ਸੂਗੀ ਤੇ 3 ਤਰੀਕ ਨੂੰ ਇਹ ਦਿਨ ਪੂਰੇ 3 ਦਸੰਬਰ ਨੂੰ।
3 ਦਸੰਬਰ ਨੂੰ। ਹਜੇ ਇਹਦੇ 12-13 ਦਿਨ ਪਏ ਆ ਹਨਾ?
ਹਾਂਜੀ,
ਠੀਕ ਹੈ। ਅੱਛਾ, ਇਹਦਾ ਦੁੱਧ ਦਾ ਰਿਕਾਰਡ ਕੀ ਰਿਹਾ ਪਿਛਲੇ ਸੂਏ ਦਾ?
ਇਹਦਾ ਦੁੱਧ ਜੀ 20 ਲੀਟਰ ਤੋਂ ਬਾਹਰ ਹੀ ਰਿਹਾ ਮੈਂ।
ਠੀਕ ਹੈ, ਇਹਦਾ ਰੇਟ ਕੀ ਕਰਦੇ ਹੋ?
ਇਹਦਾ ਰੇਟ 82,000 ਜੀ।
ਤੋਰ ਦਈਏ ਬਈ ਇਹਨੂੰ ਵੀ। ਦੋਸਤੋ, ਰੇਟ 82,000 ਹੈ। ਥੋੜੀ ਫਿੱਕੀ ਤਾਂ ਰਹਿ ਗਈ ਹੈ, ਪਰ ਹਜੇ 12 ਦਿਨ ਪੂਰੇ ਹੋਣ ਚ ਪਏ ਆ। ਜੇ ਕੋਈ ਵੀਰ ਸਾਂਭੂਗਾ ਤਾਂ ਰਿਕਵਰ ਵੀ ਕਰ ਸਕਦੀ ਹੈ। ਬਾਕੀ ਬਰੀਡ ਕੁਆਲਿਟੀ ਇਸ ਗਾਂ ਦੀ ਚੰਗੀ ਦੀਂਦੀ ਹੈ, ਉਹ ਤੁਸੀਂ ਵੀਡੀਓ 'ਚੋਂ ਦੇਖ ਹੀ ਰਹੇ ਹੋ। ਰੇਟ 82,000 ਹੈ, ਜਿਹਨੂੰ ਪਸੰਦ ਆਵੇ। 20 ਲੀਟਰ ਪਿਛਲੇ ਸੂਏ ਦੇ ਦੁੱਧ ਦਾ ਰਿਕਾਰਡ ਹੈ। ਸੂਆ ਇਹਨੇ ਐਤਕੀਂ ਤੀਜਾ ਸੂਣਾ। ਹੋਰ ਢਾਂਚਾ ਤੁਸੀਂ ਇਹਦਾ ਦੇਖ ਲਓ। ਲੈ ਆ ਬਾਈ ਵਾਪਸ। ਸੋ ਇਹ ਤਿੰਨ ਨਗ ਅੱਜ ਦੀ ਵੀਡੀਓ ਦੇ ਤੁਹਾਨੂੰ ਦਿਖਾਉਣੇ ਸੀ ਤੇ ਤਿੰਨੇ ਹੀ ਤੁਹਾਨੂੰ ਦਿਖਾਤੇ ਆ। ਬਾਕੀ ਤੁਸੀਂ ਆ ਕੇ ਜਿਹੜਾ ਨਗ ਖਰੀਦਣਾ ਹੋਇਆ, ਜਿਹੜਾ ਪਸ਼ੂ ਖਰੀਦਣਾ ਹੋਇਆ, ਉਹਦੀ ਤਸੱਲੀ ਕਰ ਲਿਓ। ਰੇਟ ਦੋਸਤੋ ਝੋਟੀ ਦਾ ਫੋਨ ਦੇ ਉੱਤੇ ਰੱਖਿਆ, ਗਾਵਾਂ ਦੇ ਰੇਟ ਵੀਡੀਓ 'ਚ ਕਰਤੇ ਹੈ। ਬਾਕੀ ਇਹ ਰੇਟ ਦੇ ਵਿੱਚੋਂ ਥੋੜਾ ਬਹੁਤ ਮਾਨਤਾਨ ਹੋ ਜਾਣਾ ਹੁੰਦਾ। ਉਹਦੇ ਲਈ ਇਹ ਵੀ ਜ਼ਰੂਰੀ ਹੁੰਦਾ ਵੀ ਆਪਾਂ ਪਹਿਲਾਂ ਪਸ਼ੂ ਸਿਲੈਕਟ ਕਰੀਏ, ਪਸੰਦ ਕਰੀਏ ਘਰੇ ਆ ਕੇ, ਤੇ ਫਿਰ ਸੌਦਾ ਕਰਨਾ ਵੀ ਸੌਖਾ ਹੋ ਜਾਂਦਾ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।